NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਅੱਜ ਕੋਈ ਆਇਆ ਆਇਆ ਸਾਡੇ ਵਿਹੜੇ, ਕੌਣ ਪੁਰੇ ਦੀ ਕੌਣ ਪੁਰੇ ਦੀ ਆਉਂਦੀ ਜਾਂਦੀ ਸਾਨੂੰ ਛੇੜੇ, ਅੱਜ ਕੋਈ ਆਇਆ ਆਇਆ ਸਾਡੇ ਵਿਹੜੇ। ਵਿਹੜੇ ਵਿੱਚ ਮੰਜਾ ਡਾਹਿਆ, ਵਿਹੜੇ ਵਿੱਚ ਮੰਜਾ ਡਾਹਿਆ, ਮਾਹੀ ਨੇ ਕੋਲ ਬਿਠਾਇਆ, ਮੁੱਕ ਗਏ ਸਾਰੇ ਝਗੜੇ ਝੇੜੇ, ਅੱਜ ਕੋਈ ਆਇਆ ਆਇਆ ਸਾਡੇ ਵਿਹੜੇ। ਚੜ੍ਹ ਕੇ ਘਟਾ ਕਾਲੀਆਂ ਆਈਆਂ, ਚੜ੍ਹ ਕੇ ਘਟਾ ਕਾਲੀਆਂ ਆਈਆਂ, ਮੋਹਰਾਂ ਵੀ ਪੈਲਾਂ ਪਾਈਆਂ। ਚੜ੍ਹ ਕੇ ਘਟਾ ਕਾਲੀਆਂ ਆਈਆਂ, ਮੋਹਰਾਂ ਵੀ ਪੈਲਾਂ ਪਾਈਆਂ, ਮੈਂ ਵਾਂਗ ਹੋ ਗਈ ਸ਼ਦਾਈਆਂ, ਜਦੋਂ ਬੱਦਲਾਂ ਮਾਰੇ ਗੇੜੇ, ਅੱਜ ਕੋਈ ਆਇਆ ਆਇਆ ਸਾਡੇ ਵਿਹੜੇ। ਸਾਵਣ ਨੇ ਰੌਣਕਾਂ ਲਾਈਆਂ, ਸਹੇਲੀਆਂ ਮਿਲਾਈਆਂ। ਸਾਵਣ ਨੇ ਰੌਣਕਾਂ ਲਾਈਆਂ, ਵਿਛੜੀਆਂ ਸਹੇਲੀਆਂ ਮਿਲਾਈਆਂ, ਮਨ ਵਿੱਚ ਖੁਸ਼ੀਆਂ ਛਾਈਆਂ, ਮਨ ਵਿੱਚ ਖੁਸ਼ੀਆਂ ਛਾਈਆਂ, ਜਦੋਂ ਪੀਂਘਾਂ ਚੜਾਈਆਂ, ਕੋਈ ਨਾ ਹੁਣ ਆਵੇ ਨੇੜੇ, ਕੋਈ ਨਾ ਹੁਣ ਆਵੇ ਨੇੜੇ, ਅੱਜ ਕੋਈ ਆਇਆ ਆਇਆ ਸਾਡੇ ਵਿਹੜੇ। ਆਈਆਂ ਚਾਚੀਆਂ ਤਾਈਆਂ, ਆਈਆਂ ਚਾਚੀਆਂ ਤਾਈਆਂ, ਭਰਜਾਈਆਂ, ਖੂਬ ਰੌਣਕਾਂ ਲਾਈਆਂ। ਬੀਨਾ ਸ਼ਰਮਾ ਵੱਲੋਂ ਸਾਵਣ ਦੀਆਂ ਸਭ ਨੂੰ ਵਧਾਈਆਂ। ਜੀ ਆਇਆਂ ਹਾਂ ਕਹਿੰਦੇ, ਜੀ ਆਇਆਂ ਹਾਂ ਕਹਿੰਦੇ, ਇੱਥੇ ਆਏ ਜਿਹੜੇ, ਅੱਜ ਕੋਈ ਆਇਆ ਆਇਆ ਸਾਡੇ ਵਿਹੜੇ।
ਉਸ ਜ਼ਖਮ ਦਿੱਤੇ ਜ਼ਖਮ ਭਰ ਗਿਆ ਤਾਂ ਪਰਤ ਆਵਾਂਗੇ। ਜਿਸ ਨੂੰ ਜਨਮ ਦਿੱਤਾ ਉਸ ਜ਼ਖਮ ਦਿੱਤੇ ਜ਼ਖਮ ਭਰ ਗਿਆ ਫਿਰ ਪਰਤ ਆਵਾਂਗੇ। ਆਵਾਜ਼ਾਂ ਮਾਰ ਨਾ ਅੜਿਆ ਰੋਕ ਨਾ ਮੈਨੂੰ, ਆਵਾਜ਼ਾਂ ਮਾਰ ਨਾ ਅੜਿਆ ਰੋਕ ਨਾ ਮੈਨੂੰ, ਹੁਸਨ ਆਉਣ ਦੇ ਭਰ ਕੇ ਫਿਰ ਪਰਤ ਆਵਾਂਗੇ। ਹੁਸਨ ਆਉਣ ਦੇ ਭਰ ਕੇ ਫਿਰ ਪਰਤ ਆਵਾਂਗੇ। ਨਾ ਰੰਗ ਬਰੰਗੇ ਫੁੱਲ ਨਾ ਸਤਰੰਗੀਆਂ ਪੀਂਘਾਂ, ਕਿੱਥੇ ਇੱਥੇ ਆਪਾਂ ਪੀਂਘਾਂ ਕਿੱਥੇ? ਨਾ ਰੰਗ ਬਰੰਗੇ ਫੁੱਲ ਨਾ ਸਤਰੰਗੀਆਂ ਪੀਂਘਾਂ, ਮਹਿਕਾਂ ਵੰਡੇਗਾ ਸਭ ਨੂੰ ਫਿਰ ਪਰਤ ਆਵਾਂਗੇ। ਮਹਿਕਾਂ ਵੰਡੇਗਾ ਸਭ ਨੂੰ ਫਿਰ ਪਰਤ ਆਵਾਂਗੇ। ਬਿਨ ਹੁਸੀਨਾ ਬੇਚੈਨ ਤੂੰ, ਬਿਨ ਹੁਸੀਨਾ ਬੇਚੈਨ ਤੂੰ ਪੰਛੀ ਨਾ ਚਹਿਕਦੇ, ਬਿਨ ਹੁਸੀਨਾ ਬੇਚੈਨ ਤੂੰ ਪੰਛੀ ਨਾ ਚਹਿਕਦੇ, ਚੋਗ ਚੁਗਾਏਗਾ ਫਿਰ ਪਰਤ ਆਵਾਂਗੇ। ਚੋਗ ਚੁਗਾਏਗਾ ਫਿਰ ਪਰਤ ਆਵਾਂਗੇ।
ਮਹੀਨੇ ਦੀਆਂ ਯਾਦਾਂ ਪੁਰਾਣੀਆਂ, ਸਾਉਣ ਦੇ ਮਹੀਨੇ ਦੀਆਂ ਯਾਦਾਂ ਪੁਰਾਣੀਆਂ। ਮਾਪਿਆਂ ਘਰੇ ਸਾਂ ਰੱਜ ਮੌਜਾਂ ਮਾਣੀਆਂ, ਸਾਉਣ ਦੇ ਮਹੀਨੇ ਦੀਆਂ ਯਾਦਾਂ ਪੁਰਾਣੀਆਂ। ਮਾਪਿਆਂ ਘਰੇ ਸਾਂ ਰੱਜ ਮੌਜਾਂ ਮਾਣੀਆਂ, ਸਾਉਣ ਦੇ ਮਹੀਨੇ ਦੀਆਂ ਦੀਆਂ। ਮੇਰੇ ਨਾਲ ਸਖੀਆਂ ਵੀ ਮੀਂਹ 'ਚ ਨਹਾਉਂਦੀਆਂ, ਬੱਦਲਾਂ ਚੋਂ ਠੰਡੀਆਂ ਹਵਾਵਾਂ ਜਦੋਂ ਆਉਂਦੀਆਂ, ਮੇਰੇ ਨਾਲ ਸਖੀਆਂ ਵੀ ਮੀਂਹ 'ਚ ਨਹਾਉਂਦੀਆਂ। ਅਮਲੀ।
ਔਰ ਇਹ ਜੋ ਸਾਵਣ ਦਾ ਮਹੀਨਾ ਦਰਖਤ ਲਾਉਣ ਦਾ ਮਹੀਨਾ ਵੀ ਹੁੰਦਾ, ਇਸੇ ਕਰਕੇ ਪ੍ਰੋਗਰਾਮ ਜਿਹੜਾ ਦਰਖਤਾਂ ਦੀ ਠੰਡੀ ਛਾਂ ਹੇਠਾਂ ਰੱਖਿਆ ਤੇ ਖੈਰ ਪੱਖੇ ਵੀ ਚੱਲ ਰਹੇ ਆ। ਤੁਸੀਂ ਆਏ ਹੋ, ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ ਵੱਲੋਂ ਵੀ ਧੰਨਵਾਦ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਧੰਨਵਾਦ ਕਰਦੇ ਹਾਂ, ਨੌਜਵਾਨ ਸਭਾ ਵੱਲੋਂ ਵੀ ਧੰਨਵਾਦ ਕਰਦੇ ਹਾਂ। ਅੱਜ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਹਾਰਦਿਕ ਸਵਾਗਤ ਹੈ। ਔਰ ਕਮਲਜੀਤ ਕਮਲ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਕਿ ਤੁਸੀਂ ਪ੍ਰੋਗਰਾਮ ਉਲੀਕੋ, ਔਰ ਕਹਿੰਦੇ ਹੁੰਦੇ ਜੇ ਨੀਤਾਂ ਸੱਚੀਆਂ ਤਾਂ ਪ੍ਰੋਗਰਾਮ ਦੇ ਵਿੱਚ ਕੋਈ ਖੜੋਤ ਨਹੀਂ ਆਉਂਦੀ। ਖੈਰ ਅੱਜ ਮੇਰੀ ਤੁਸੀਂ ਪੈਸਿਆਂ ਨਾਲ ਵੀ ਜੇਬ ਭਰ ਦਿੱਤੀ, ਭਾਵੇਂ ਖਰਚੇ ਬਹੁਤ ਹੈ, ਪਰ ਮੈਨੂੰ ਬੜਾ ਹੌਸਲਾ ਹੋਇਆ ਜਦੋਂ ਸਾਰਿਆਂ ਨੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ। ਇਹ ਤੁਹਾਡਾ ਕਰਜ਼ ਰਹੇਗਾ, ਮੇਰੇ ਸਿਰ ਅਹਿਸਾਨ ਰਹੇਗਾ ਕਿ ਤੁਸੀਂ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਸਾਡੇ ਵਿੱਚ ਮੋਢੇ ਨਾਲ ਮੋਢਾ ਜੋੜਿਆ। ਮਲਕੀਤ ਜੱਲੀ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹਿਲਾਂ ਮੈਨੂੰ ਹਲੂਣਾ ਦਿੱਤਾ ਕਿ ਵਾਲੀ ਸਾਹਿਬ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਖੜੇ ਹਾਂ। ਇਹਨਾਂ ਦੇ ਬੇਟਾ ਜੀ ਐਡਵੋਕੇਟ ਜਸਪ੍ਰੀਤ ਬਾਜਵਾ ਜੀ ਔਰ ਇਸੇ ਤਰ੍ਹਾਂ ਸਤਪਾਲ ਸਾਲੋਂ ਜੀ, ਤੇ ਇਸ ਪ੍ਰੋਗਰਾਮ ਦੇ ਸਿਖਰ ਜਿਹੜੇ ਆ ਜਿਨ੍ਹਾਂ ਨੇ ਇਹ ਸ਼ੁਰੂ ਕੀਤਾ, ਪੰਜਾਬ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਜਿਹੜੇ ਜਨਰਲ ਸਕੱਤਰ ਹੈ, ਪੂਰੇ ਆਲ ਇੰਡੀਆ ਲੈਵਲ ਦੀ ਇਹ ਸੰਸਥਾ ਹੈ, ਔਰ ਬਾਕੀ ਸਭਾਵਾਂ ਜਿਹੜੀਆਂ ਪੂਰੇ ਪੰਜਾਬ ਦੀਆਂ, ਆਲ ਇੰਡੀਆ ਲੈਵਲ ਦੀਆਂ, ਇਹਨਾਂ ਦੇ ਹੇਠਾਂ ਕੰਮ ਕਰਦੀਆਂ। ਸਾਡੇ ਵੀ ਪੰਜਾਬ ਸਾਹਿਤ ਸਭਾ ਦੇ ਜਿਹੜੇ ਬਹੁਤ ਸਾਰੇ ਲੇਖਕ ਹੈ, ਲਗਭਗ ਸਾਰੇ ਹੀ ਉਹ ਜੀਵਨ ਭਰ ਦੀ ਮੈਂਬਰਸ਼ਿਪ ਉਹਨਾਂ ਨੇ ਲਈ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਧੂ ਸਾਹਿਬ ਉਚੇਚੇ ਤੌਰ ਤੇ ਫਗਵਾੜੇ ਤੋਂ ਚੱਲ ਕੇ ਆਏ ਆ। ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਸੀ। ਧੂਰੀ ਦੇ ਵਿੱਚ ਵੀ ਮੀਟਿੰਗ ਹੋਣੀ ਹੈ ਸਤਾਰਾਂ ਅਗਸਤ ਨੂੰ, ਉਹਦੇ ਤਿਆਰੀਆਂ ਵਿੱਚ ਵੀ ਜੁਟੇ ਹੋਏ ਆ, ਕਿਉਂਕਿ ਉਹ ਪੂਰੇ ਕੇਂਦਰ ਪੱਧਰ ਦੀ ਮੀਟਿੰਗ ਹੈ। ਦਰਵੇਸ਼ ਸਾਹਿਬ ਗੀਤ ਕਹਿ ਰਹੇ ਹਾਂ। ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਇਸ ਪੰਡ ਚੋਂ ਝਲਕਦੀ ਮੇਰੇ ਬਾਪੂ ਦੀ ਲਾਚਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਘਾਹ ਦੀਆਂ ਤਿੜਾਂ ਦੇ ਵਾਂਗੂ ਮੇਰਾ ਤਿੜਕ ਤਿੜਕ ਦਿਲ ਜਾਵੇ, ਸਮਝ ਨਾ ਪਾਉਂਦਾ ਦਿਲ ਦਾ ਪੰਛੀ ਕੌਣ ਇਹਨੂੰ ਸਮਝਾਵੇ। ਹੱਕ ਕਿਸੇ ਦਾ ਕੌਣ ਚੁਗ ਗਿਆ, ਹੱਕ ਕਿਸੇ ਦਾ ਕੌਣ ਚੁਗ ਗਿਆ, ਕਿੱਥੇ ਚੋਗ ਖਿਲਾਰੀ।
ਸੋਹਣੇ ਲੱਗਦੇ ਜੀਆਂ ਨਾਲ, ਰੇਤਾਂ ਤੇ ਨਾ ਕੰਧਾਂ ਟਿਕਦੀਆਂ, ਰੇਤਾਂ ਤੇ ਨਾ ਕੰਧਾਂ ਟਿਕਦੀਆਂ, ਕੰਧਾਂ ਟਿਕਦੀਆਂ ਨੀਹਾਂ ਨਾਲ, ਕੰਧਾਂ ਟਿਕਦੀਆਂ
ਨੀਹਾਂ।
ਬੁੱਢੇ ਮਾਪੇ ਘਰ ਦੇ ਜਿੰਦੇ, ਬੁੱਢੇ ਮਾਪੇ ਘਰ ਦੇ ਜਿੰਦੇ, ਸੱਚ ਸਿਆਣੇ ਕਹਿੰਦੇ ਨੇ, ਇਹਨਾਂ ਦੇ ਸਿਰ ਤੇ ਮੌਜ ਬਹਾਰਾਂ ਧੀਆਂ ਪੁੱਤਰ ਲੈਂਦੇ ਨੇ। ਇਹਨਾਂ ਦੇ ਸਿਰ ਤੇ ਮੌਜ ਬਹਾਰਾਂ ਧੀਆਂ ਪੁੱਤਰ ਲੈਂਦੇ ਨੇ। ਸੌਖੇ ਕਰਤੇ ਸਾਡੇ ਪੈਂਡੇ, ਸੌਖੇ ਕਰਤੇ ਸਾਡੇ ਪੈਂਡੇ, ਪਾ ਕੇ ਪੱਕੀਆਂ ਲੀਹਾਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ, ਪਰ ਸੋਹਣੇ ਲੱਗਦੇ ਜੀਆਂ ਨਾਲ।
ਜਿੰਨੀ ਕਹੀ ਆ ਵਧੀਆ, ਉਨੀ ਗੱਲ ਕਹਿ
ਬਹੁਤ ਬਹੁਤ
ਇਹਨਾਂ ਗੱਲਾਂ ਵੱਲ ਧਿਆਨ ਕੌਣ ਸਿਆਣਿਆਂ ਨੂੰ ਕੋਈ ਰਾਜੀ ਨਹੀਂ।
ਧੰਨਵਾਦ। ਘਰ ਜੀਆਂ ਨਾਲ ਸੋਹਣੇ ਲੱਗਦੇ ਆ ਤੇ ਜੀਆਂ ਦੇ ਨਾਲ ਜਿਹੜੇ ਘਰ ਆ ਉਹ ਬਣਦੇ ਨੇ। ਹੁਣ ਮੈਂ ਬੇਨਤੀ ਕਰਦਾ ਬਾਬਾ ਪੂਰਨ ਬਾਬਾ ਜੀ ਨੂੰ।
ਇੱਥੇ ਤਾਂ ਹੁਣ ਬਜ਼ੁਰਗ ਕਹਿ ਲਈਏ ਜਾਂ ਕੁਝ ਕੁ ਗਿਣਤੀ ਆ, ਮੇਰਾ ਖਿਆਲ ਵੱਧ ਤੋਂ ਵੱਧ ਬਿਆਨ ਦੇਣਾ ਹੈ, ਹੱਕ ਖਾਧਾ ਏ ਨਾ ਖਾਣ ਦੇਣਾ ਏ। ਸ਼ੇਰ ਸੁਣ ਕੇ ਦਾਦ ਨਹੀਂ ਦੇਣੀ, ਵਿਚਲੀ ਗੱਲ ਤੇ ਧਿਆਨ ਦੇਣਾ ਹੈ, ਵਿਚਲੀ ਗੱਲ ਤੇ ਧਿਆਨ ਦੇਣਾ ਹੈ। ਸੋ ਇੰਨਾ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਆਪ ਨੇ ਇੱਥੇ ਕਵੀ ਦਰਬਾਰ ਕਰਵਾਇਆ।
ਸਾਉਣ ਦਾ ਮਹੀਨਾ ਗਿਆ, ਹੋ ਚੜ੍ਹ ਹਾਣੀਆਂ, ਤੇਰੇ ਬਾਝੋਂ ਦੇ ਰਿਹਾ ਸੜ ਹਾਣੀਆਂ। ਸਾਉਣ ਦਾ ਮਹੀਨਾ ਗਿਆ, ਸਾਉਣ ਦਾ ਮਹੀਨਾ ਗਿਆ। ਕੈਸੇ ਨੇ ਨਸੀਬ ਮੇਰੇ, ਕੈਸੇ ਮੇਰੇ ਭਾਗ ਵੇ, ਮਾਲੀ ਬਿਨ ਸੁੱਕਾ ਮੇਰਾ ਸੱਧਰਾਂ ਦਾ ਬਾਗ ਵੇ। ਕੈਸੇ ਨੇ ਨਸੀਬ ਮੇਰਾ ਸੱਧਰਾਂ ਦਾ ਬਾਗ ਵੇ।
ਮੁੜ ਮੁੜ ਕੇ ਸਾਵਣ ਆਉਂਦਾ ਹੈ, ਮੁੜ ਮੁੜ ਕੇ ਸਾਵਣ ਆਉਂਦਾ ਹੈ, ਕਿਤੇ ਤੂੰ ਵੀ ਮੁੜ ਕੇ ਆ ਸੱਜਣਾ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਤੇ ਤੂੰ ਵੀ ਮੁੜ ਕੇ ਆ ਸੱਜਣਾ। ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮੇਰਾ ਰੋਂਦਾ ਦਿਲ ਬੁਰਾ ਮਾਹੀਆ। ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮੇਰਾ ਰੋਂਦਾ ਦਿਲ ਬੁਰਾ ਮਾਹੀਆ। ਕਿਤੇ ਲਾਉਂਦਾ ਕਿਤੇ ਬੁਝਾਉਂਦਾ ਹੈ, ਕਿਤੇ ਲਾਉਂਦਾ ਕਿਤੇ ਬੁਝਾਉਂਦਾ ਹੈ, ਕਿਤੇ ਸੁੱਤੀ ਕਲਾ ਜਗਾਉਂਦਾ ਹੈ। ਕਿਤੇ ਲਾਉਂਦਾ ਹੈ ਕਿਤੇ ਬੁਝਾਉਂਦਾ ਹੈ, ਕਿਤੇ ਸੁੱਤੀ ਕਲਾ ਜਗਾਉਂਦਾ ਹੈ, ਕਿਤੇ ਖੁਸ਼ੀਆਂ ਤਾਈਂ ਲਗਾ ਲਗਾਉਂਦਾ ਹੈ, ਕਿਤੇ ਖੁਸ਼ੀਆਂ ਤਾਈਂ ਲਗਾਉਂਦਾ ਹੈ, ਕਿਤੇ ਗਮ ਝੋਲੀ ਵਿੱਚ ਪਾਉਂਦਾ ਹੈ। ਕਿਤੇ ਖੁਸ਼ੀਆਂ ਤਾਈਂ ਲਗਾਉਂਦਾ ਹੈ, ਕਿਤੇ ਗਮ ਝੋਲੀ ਵਿੱਚ ਪਾਉਂਦਾ ਹੈ। ਮੁੜ ਮੁੜ ਮੋਤੀਆਂ ਲਾਉਂਦਾ ਹੈ, ਛੇਤੀ ਆ ਕੇ ਤੂੰ ਸਮਝਾ ਮਾਹੀਆ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਕਿਤੇ ਤੂੰ ਵੀ ਮੁੜ ਕੇ ਆ ਮਾਹੀਆ। ਜਸਪ੍ਰੀਤ ਬਾਜਵਾ ਨੇ, ਜਸਪ੍ਰੀਤ ਬਾਜਵਾ ਨੇ ਮੇਰਾ ਦਰਦ ਜਾਣ ਲਿਆ, ਜਸਪ੍ਰੀਤ ਬਾਜਵਾ ਨੇ ਮੇਰਾ ਦਰਦ ਜਾਣ ਲਿਆ। ਪਾਣੀ ਬਿਨ ਮਛਲੀ ਦਾ, ਪਾਣੀ ਬਿਨ ਮਛਲੀ ਦਾ ਹਾਲ ਹਾਲ ਮੇਰਾ ਪਹਿਚਾਨ ਲਿਆ। ਆਉਂਦਾ ਹੈ, ਤੂੰ ਇਹਨੂੰ ਆ ਕੇ ਸਮਝਾ ਮਾਹੀਆ। ਇਹ ਰਮਜ਼ਾਂ ਨਾਲ ਸਮਝਾਉਂਦਾ ਹੈ, ਤੂੰ ਇਹਨੂੰ ਆ ਸਮਝਾ ਮਾਹੀਆ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਤੂੰ ਵੀ ਮੁੜ ਕੇ ਆ ਮਾਹੀਆ।
ਸਮਰਪਿਤ ਰਚਨਾ ਨਾਲ ਹਾਜ਼ਰੀ ਲਗਵਾਈ ਬਾਜਵਾ ਜੀ ਨੇ। ਹੁਣ ਮੈਂ ਬੇਨਤੀ ਕਰਦਾ ਡਾਕਟਰ ਮਲਕੀਤ ਕੌਰ ਜੰਡੀ ਜੀ ਨੂੰ, ਉਹ ਵੀ ਆਪਣੀ ਇੱਕ ਹਾਜ਼ਰੀ ਲਗਵਾਉਣ। ਇਹਨਾਂ ਤੋਂ ਬਾਅਦ ਸਨਮਾਨ ਦੀ ਰਸਮ ਜਿਹੜੀ ਹੈ ਉਹ ਕਰਨੇ ਆ ਤੇ ਆਪਾਂ
ਪੀਂਘ ਪਵਾ ਦੇ, ਰੁੱਤ ਸਾਵਣ ਦੀ ਆਈ ਨੀ। ਮਾਏ ਨੀ ਮਾਏ ਨੂੰ ਪੀਂਘ ਪਵਾ ਦੇ, ਰੁੱਤ ਸਾਵਣ ਦੀ ਆਈ ਨੀ। ਅੰਬਰ ਕਾਲੇ ਬੱਦਲ ਲਸ਼ਕਣ, ਕਣੀਆਂ ਕਿਣਮਿਣ ਲਾਈ ਨੀ। ਅੰਦਰ ਕਾ ਅੰਬਰ ਕਾਲੇ ਬੱਦਲ ਵਰਸ਼ਣ, ਕਲੀਆਂ ਕਣੀਆਂ ਕਿਣਮਿਣ ਲਾਈ ਨੀ। ਉੱਚੀ ਕਿੱਕਲੀ ਪੀਂਘਾਂ ਪਾਈਆਂ, ਝੂਟਦੀਆਂ ਨਣਦਾਂ ਭਰਜਾਈਆਂ, ਤੀਆਂ ਦੇ ਵਿੱਚ ਧੂਮਾਂ ਪਾਈਆਂ, ਐਸੀ ਕਿੱਕਲੀ ਪਾਈ ਨੀ, ਮਾਏ ਨੀ ਮਾਏ। ਸਾਉਣ ਮਹੀਨਾ ਖੁਸ਼ੀਆਂ ਲਿਆਇਆ, ਸਾਰਾ ਆਲਮ ਮੁਸਕਰਾਇਆ। ਸਾਉਣ ਮਹੀਨਾ ਖੁਸ਼ੀਆਂ ਲਿਆਇਆ, ਸਾਰਾ ਆਲਮ ਮੁਸਕਰਾਇਆ। ਕੁਦਰਤ ਗੀਤ ਖੁਸ਼ੀ ਵਿੱਚ ਗਾਉਂਦੀ, ਹਵਾ ਪਿਆਰ ਦੀ ਆਈ ਨੀ, ਮਾਏ ਨੀ ਮਾਏ। ਪੂਰੇ ਪੱਕੀ ਵੰਡਣ ਪਿਆਰ ਪੰਜਾਬੀ, ਜੰਡੀ ਭਰ ਝੋਲੀ ਲੈ ਆਈ ਨੀ, ਮਾਏ ਨੀ ਮਾਏ ਨੀ ਫੇਰ ਪਿਆਰ।
ਇਹਦੇ ਵਿੱਚ ਇਹ ਕੇਂਦਰੀ ਪੰਜਾਬੀ ਲੋਕ ਸਭਾ ਜਿਹੜੀ ਉਹਦੀ ਕਿ ਨਵਾਂਸ਼ਹਿਰ ਇਕਾਈ ਹੈ, ਉਹਦੇ ਵੱਲੋਂ ਇਹ ਨਿਯੋਜਿਤ ਕੀਤਾ ਗਿਆ। ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ, ਨਵਜੋਤ ਸਿੰਘ ਸੰਸਥਾ ਔਰ ਪੰਜਾਬ ਸਾਹਿਤ ਸਭਾ ਤੇ ਨਵਾਂਸ਼ਹਿਰ। ਸੋ ਅੱਜ ਉਹਨਾਂ ਨੂੰ ਇੱਥੇ ਆਉਣ ਦੇ ਉੱਤੇ ਅਸੀਂ ਇਹ ਜੀ ਆਇਆਂ ਕਹਿੰਦੇ ਹਾਂ। ਸੋ ਸਾਕੀ ਸਾਹਿਬ ਦੀਆਂ ਬਹੁਤ ਹੀ ਵੱਡੀਆਂ ਜਿਹੜੀਆਂ ਸੇਵਾਵਾਂ ਆ, ਉਹ ਪੰਜਾਬੀ ਸਾਹਿਤ ਨੂੰ ਆ, ਖਾਸ ਤੌਰ ਦੇ ਉੱਤੇ ਗਜ਼ਲ ਤੇ ਗੀਤ ਨੂੰ। ਇਹਨਾਂ ਦੀ ਜਿਹੜੀ ਆਵਾਜ਼ ਆ, ਆਵਾਜ਼ ਭਾਵੇਂ ਕਿ ਉਮਰ ਦੇ ਹਿਸਾਬ ਦੇ ਨਾਲ, ਪਰ ਉਹਨਾਂ ਦੀ ਆਵਾਜ਼ ਦੇ ਵਿੱਚ ਮਾੜਾ ਵੀ ਜਿਹੜਾ ਫਰਕ ਆ ਉਹ ਨਹੀਂ ਪਿਆ। ਉਸੇ ਤਰ੍ਹਾਂ ਹੀ ਆਵਾਜ਼ ਜਿਹੜੀ ਕੜਕਵੀਂ ਜਿਹੜੀ ਅਸੀਂ ਪਹਿਲਾਂ ਸੁਣਦੇ ਸੀ।
ਇੱਧਰ ਨੂੰ ਜੀ। ਸਾਲੋ ਸਾਹਿਬ, ਅੱਗੇ ਆ ਜਾਓ, ਆ ਜਾਓ ਮਾੜਾ ਜਿਹਾ।
ਅੱਜ
ਤੁਸੀਂ ਭਾਜੀ ਆ ਇੱਦਾਂ ਹੀ ਰਹਿਣਾ ਬਸ। ਇੱਕ ਮਿੰਟ ਜੀ, ਹਾਂਜੀ। ਠੀਕ।
ਜੇ ਇਹਨਾਂ ਦੇ ਮਾਪੇ ਨਾਲ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ, ਕਿਉਂਕਿ ਹਾਂਜੀ ਕੱਲੇ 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 ਕਰਾ ਲਾ ਫੋਟੋ, ਕੱਲੇ ਕੱਲੇ ਕਰਾ ਬਾਲੀ ਮਾਪਿਆਂ ਨੂੰ ਵੀ ਨਾਲ ਤਾਂ ਇਹ ਇਨਾਮ ਦੇ ਕੇ ਜਿਹੜਾ ਹੋਰ ਵੱਡਾ ਸਨਮਾਨ ਕੀਤਾ ਹੈ।
ਠੀਕ ਹੈ ਜੀ। ਨਹੀਂ, ਕੋਈ ਨਹੀਂ, ਇਕੱਠੇ ਠੀਕ ਹੈ।
ਸੋ ਬਹੁਤ ਬਹੁਤ ਇਹਨਾਂ ਬੱਚਿਆਂ ਨੂੰ ਮੁਬਾਰਕਾਂ, ਇਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਰਵਿੰਦਰ ਮੱਲਾ ਬੀਬੀਆਂ ਤੇ ਪਿਆਰ ਬੰਗੜ ਜੀ, ਉਹ ਵੀ ਪਹੁੰਚੇ ਨੇ। ਸੋ ਉਹਨਾਂ ਨੂੰ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ।
ਹਾਂਜੀ, ਨਾਲ ਹੋ ਜਾਓ।
ਵਾਲਿਓ, ਹੁਣ ਲੋਕਾਂ 'ਚ ਕੀ ਆਖ?
ਤੇ ਮੇਰੀ ਜਿੰਦ ਜਾਨ ਹੋ। ਮੈਂ ਜੇ ਸਨਮਾਨ ਦੇ ਤੌਰ ਤੇ ਬੋਲਾਂ ਤੇ ਮੇਰਾ ਖਿਆਲ ਹੈ ਬਹੁਤ ਸਮ- ਸਮਾਂ ਲੱਗ ਜਾਂਦਾ ਹੈ। ਤਾਂ ਸਨਮਾਨ ਮਿਲਿਆ, ਵਧਾਈਆਂ ਦਿੰਦਾ ਹੈ, ਪਰ ਲਾਇਕ ਨਹੀਂ ਸੀ। ਜੰਡੀ ਜੀ ਦੇਖ ਦੇਣਾ ਧਿਆਨ, ਜੰਡੀ ਜੀ ਧਿਆਨ ਦੇਣਾ ਔਰ ਸਮਝਣਾ ਸੰਧੂ ਸਾਹਿਬ ਕਿ ਮਿੱਤਰਾਂ ਦੀ ਜ਼ਰੂਰੀ ਜਾਣੀ ਸਾਡੀ ਖੁਸ਼ੀ ਦੇ ਬਰੋਬਰ ਜਾਣੀ। ਮੈਂ ਕੁਝ ਕਹਿ ਨਹੀਂ ਸਕਦਾ ਤੁਹਾਨੂੰ, ਪਰ ਕੋਸ਼ਿਸ਼ ਕਰਾਂਗਾ। ਆਉਣਾ ਨਹੀਂ ਜੇ ਸੱਜਣਾ, ਆਉਣਾ ਨਹੀਂ ਜੇ ਸੱਜਣਾ, ਖੁਆਬਾਂ 'ਚ ਆਇਆ ਨਾ ਕਰ। ਆਉਣਾ ਨਹੀਂ ਜੇ ਸੱਜਣਾ, ਖੁਆਬਾਂ 'ਚ ਆਇਆ ਨਾ ਕਰ। ਸਤਿਆਂ ਨੂੰ ਐਵੇਂ ਮੁੜ ਮੁੜ, ਸਤਿਆਂ ਨੂੰ ਐਵੇਂ ਮੁੜ ਮੁੜ ਐਨਾ ਸਤਾਇਆ ਨਾ ਕਰ। ਸਤਿਆਂ ਨੂੰ ਐਨਾ ਮੁੜ ਮੁੜ ਐਵੇਂ ਸਤਾਇਆ ਨਾ ਕਰ। ਸੰਧੂ ਜੀ, ਸ਼ੇਰ ਦੇਖਣਾ ਜਰਾ। ਮੌਤੋਂ ਬੁਰਾ ਵਿਛੋੜਾ ਤੇਰੇ ਲਈ ਤਾਂ ਹਾਸਾ, ਮੌਤੋਂ ਬੁਰਾ ਵਿਛੋੜਾ ਤੇਰੇ ਲਈ ਤੇ ਹਾਸਾ, ਤੇਰੇ ਲਈ ਤੇ ਹਾਸਾ।
ਜ਼ੁਲਮ ਕੋਲੋਂ ਹੱਕ ਡਰ ਡਰ ਕੇ ਕਦ ਨੇ ਰਹਿੰਦੇ, ਜ਼ਾਲਮ ਦੇ ਜ਼ੁਲਮ ਕੋਲੋਂ ਹੱਕ ਵਾਸਤੇ ਸਿਰਾਂ ਦੀ ਬਾਜ਼ੀ ਲਗਾਉਣ ਵਾਲੇ। ਇਹ ਮੈਂ ਸ਼ੇਰ ਤਾਂ ਕਿਹਾ ਕਿ ਅਸੀਂ ਭਗਤ ਸਿੰਘ ਦੇ ਇਸ ਜ਼ਿਲ੍ਹੇ ਦੀ ਧਰਤੀ 'ਤੇ ਹੈਗੇ ਹਾਂ। ਇੱਕ ਆਹ ਸ਼ੇਰ ਜਿਹੜਾ ਹੈਗਾ, ਇਹ ਇਹ ਹੈਗਾ ਸਾਡੀ ਮੌਜੂਦਾ ਵਿਵਸਥਾ ਦੇ ਕਿ ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ,
ਇਸ ਰੁੱਖ ਤੋਂ
ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ ਦੀ, ਸੰਧੂ ਇਸ ਦਾ ਹਰ ਪੱਤਾ ਮੁਰਝਾਇਆ ਹੈ। ਚਾਹੇ ਸਾਡੀ ਨਿਆਂਪਾਲਿਕਾ, ਚਾਹੇ ਸਾਡੀ ਕਾਰਜਪਾਲਿਕਾ ਹੈਗੀ ਹੈ ਤੇ ਚਾਹੇ ਵਿਧਾਨ ਪਾਲਿਕਾ ਹੈਗੀ ਹੈ। ਤੋ ਅੰਤ ਦੇ ਵਿੱਚ ਆਸ ਦੀ ਆ ਉਮੀਦ ਦੇ ਨਾਲ ਤੇ ਰੌਸ਼ਨੀ ਦੇ ਆਸਰਾ ਨੂੰ ਫੜ ਰੌਸ਼ਨੀ ਦੇ ਆਸ਼ਿਕਾਂ ਨੂੰ ਹਰ ਸਮੇਂ ਹੈ ਕਲਮ ਤਲਵਾਰ ਤੇਰਾ ਆਸਰਾ। ਬਹੁਤ ਬਹੁਤ ਧੰਨਵਾਦ।
ਤੂੰ ਜੋ ਮਰਜ਼ੀ ਡਰਾਵਾ ਦੇ, ਮਗਰ ਮੈਂ ਡਰ ਨਹੀਂ ਸਕਦਾ। ਮੈਂ ਇੱਕ ਤੂਫਾਨ ਹਾਂ, ਹੁਣ ਰੋਕਣਾ ਮੈਨੂੰ ਅਸੰਭਵ ਹੈ। ਮੈਂ ਇੱਕ ਤੂਫਾਨ ਹਾਂ, ਹੁਣ ਰੋਕਣਾ ਮੈਨੂੰ ਅਸੰਭਵ ਹੈ। ਨਾ ਤੂੰ ਏਦਾਂ ਸਮਝ ਬੈਠੀ ਕਿ ਕੁਝ ਮੈਂ ਕਰ ਨਹੀਂ ਸਕਦਾ। ਸ਼ੇਰ ਲਿਖਣਾ ਹੈ। ਜੇ ਮੇਰਾ ਇਸ਼ਕ ਮੇਰੀ ਜਾਨ ਲੈਂਦਾ ਹੈ ਤਾਂ ਹਾਜ਼ਰ ਹੈ। ਜੇ ਮੇਰਾ ਇਸ਼ਕ ਮੇਰੀ ਜਾਨ ਲੈਂਦਾ ਹੈ ਤਾਂ ਹਾਜ਼ਰ ਹੈ। ਮੈਂ ਘਰ ਤੋਂ ਤੁਰ ਪਿਆ ਹਾਂ, ਪੈਰ ਪਿੱਛੇ ਧਰ ਨਹੀਂ ਸਕਦਾ। ਹਮੇਸ਼ਾ ਫਾਸਲੇ ਹਮੇਸ਼ਾ ਫਾਸਲੇ ਤੇ ਰਹਿਣ ਦੀ ਉਹਨਾਂ ਨੂੰ ਆਦਤ ਹੈ। ਹਮੇਸ਼ਾ ਫਾਸਲੇ ਤੇ ਰਹਿਣ ਦੀ ਉਹਨਾਂ ਨੂੰ ਆਦਤ ਹੈ। ਬਿਨਾਂ ਦੇਖੇ ਉਹਨਾਂ ਨੂੰ ਆਪਣਾ ਪਰ ਸਰ ਨਹੀਂ ਸਕਦਾ। ਸਾਲੋਂ ਕਿੱਧਰ ਜਾਵਾਂ, ਅਜਬ ਹਾਲਾਤ ਨੇ ਮੇਰੇ, ਮੈਂ ਜੀ ਜਾਂ ਮਰ ਨਹੀਂ ਸਕਦਾ। ਅਜਬ ਹਾਲਾਤ ਨੇ ਮੇਰੇ, ਮੈਂ ਜੀ ਜਾਂ ਮਰ ਨਹੀਂ ਸਕਦਾ। ਬਹੁਤ ਬਹੁਤ।
ਆ ਗਏ ਜੀ, ਆ ਗਏ। ਹਾਂਜੀ, ਦੂਜੇ ਵੀ ਆਏ ਉਹਨਾਂ ਨੂੰ ਵੀ। ਚਲੋ ਜੀ,
ਬਹੁਤ ਬਹੁਤ ਧੰਨਵਾਦ ਜੀ।
ਲੈ। ਹਾਂਜੀ, ਸਾਲੋ ਸਾਹਿਬ ਇੱਧਰ ਹੀ, ਸਾਖੀ ਸਾਹਿਬ ਇੱਧਰ। ਬਾਈ ਬਾਈ ਹੋ ਜਾਓ ਨਾਲ। ਆ ਇਹ ਤੇ ਵਿੱਚ ਬਸ ਆਹ ਲੈ ਫੜ, ਆਹ ਚੱਲਦਾ ਹੀ ਆ, ਚੱਲਦਾ ਹੀ, ਇਹਨੂੰ ਫੜ ਲੈ।
ਹਾਂ, ਠੀਕ ਹੈ, ਛੱਡ ਦੋ।
ਇਹਨੂੰ ਫੜ ਲੈ, ਬਸ ਚੱਲਦਾ ਹੀ ਆ, ਲੈ ਫੜ, ਚੱਲਦਾ ਹੀ ਆ।
ਠੀਕ ਹੈ।
ਆ ਜਾ।
ਠੀਕ ਹੈ, ਠੀਕ ਹੈ, ਆ ਗਏ।
ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਰਾਸ਼ਨ ਡਿਪੂ ਹੋਲਡਰ ਨਵਾਂਸ਼ਹਿਰ। ਮੈਂ ਸਭੀ ਕਾਰਡ ਹੋਲਡਰ ਅੱਗੇ ਬਹੁਤ ਵਾਰ ਪਹਿਲਾਂ ਵੀ ਬੇਨਤੀ ਕਰ ਚੁੱਕਾ ਵੀ ਜਿਨ੍ਹਾਂ ਨੇ ਕੇ ਵਾਈ ਸੀ ਨਹੀਂ ਕਰਾਈ ਹੈਗੀ, ਉਹਨਾਂ ਨੂੰ ਇਸ ਵਾਰ ਜਿਹੜੀ ਆ ਉਹਨਾਂ ਦੀ ਕਣਕ ਕੱਟ ਦਿੱਤੀ ਜਾਊਗੀ ਔਰ ਉਹਦੇ 'ਚ ਕੋਈ ਕਿਸੇ ਦਾ ਇਤਰਾਜ਼ ਨਹੀਂ ਹੈਗਾ। ਜਲਦੀ ਜਲਦੀ ਫਿਰ ਵੀ ਹੁਣ ਵੀ ਕੇ ਵਾਈ ਸੀ ਆਪਣੀ ਕਰਾ ਲਓ, ਤਾਂ ਕਿ ਜੇ ਆਪਣੀ ਕਣਕ ਲੈਣੀ ਚਾਹੁੰਦੇ ਆ, ਕੇ ਵਾਈ ਸੀ ਕਰਾਓ। ਔਰ ਆਹ ਜਿਹੜੀ ਹੈਗੀ ਆ, ਇਹ ਤਿੰਨ ਮਹੀਨੇ ਦੀ ਕਣਕ ਮਿਲ ਰਹੀ ਆ, ਤੇ ਆਪਣੇ ਆਧਾਰ ਕਾਰਡ ਲਿਆ ਕੇ ਆਪਣੇ ਤਿੰਨ ਮਹੀਨੇ ਦਾ ਰਾਸ਼ਨ ਜਿਹੜਾ ਆ ਲਓ। ਔਰ ਆਪਣੇ ਜਿਨ੍ਹਾਂ ਨੇ ਕੇ ਵਾਈ ਸੀ ਨਹੀਂ ਕਰਾਈ ਹੈਗੀ, ਫਿਰ ਦੁਬਾਰਾ ਬੇਨਤੀ ਕਰਦੇ ਆ, ਉਹ ਆਪਣੀ ਕੇ ਵਾਈ ਸੀ ਜ਼ਰੂਰ ਕਰਾਉਣ, ਤਾਂ ਕਿ ਉਹਨਾਂ ਨੂੰ ਕਣਕ, ਉਹਨਾਂ ਦਾ ਆਪਣਾ ਰਾਸ਼ਨ ਲੈ ਸਕਣ, ਨਹੀਂ ਤਾਂ ਐਤਕੀ ਰਾਸ਼ਨ ਉਹਨਾਂ ਦਾ ਕੱਟ ਦਿੱਤਾ ਜਾਊਗਾ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।